ਮੈਂ ਮੌਜੂਦਾ ਪੰਚਾਇਤ ਮੈਂਬਰ ਕੁਲਵਿੰਦਰਪੁਰ ਅੱਜ ਤੁਹਾਡੇ ਪਿੰਡ 'ਚ ਇੱਕ ਬੜਾ ਵੱਖਰਾ ਜਿਹਾ ਮਾਹੌਲ ਦੇਖਣ ਨੂੰ ਮਿਲਿਆ ਔਰਤਾਂ ਨੇ ਬਸੰਤੀ ਚੁੰਨੀਆਂ ਤੇ ਮਰਦਾਂ ਨੇ ਪੱਕਾ ਬੰਨੀ ਇਹਦਾ ਖਾਣ ਇਹ ਸਰ ਅੱਜ ਕੱਲ ਦਾ ਇਹ ਨਾ ਹੁਣ ਦੇ ਆਉਣ ਵਾਲੇ ਸਮੇਂ ਦਾ ਇਨਕਲਾਬ ਆ ਆਪ ਆਦਮੀ ਦਾ ਇਨਕਲਾਬ ਆ ਜਿਹੜਾ ਅਸੀਂ ਲਿਆਉਣੀ ਨਾ ਕ੍ਰਾਂਤੀ ਲਿਆਉਣੀ ਆ ਕੋ ਸਾਡੀ ਆਪ ਆਦਮੀ ਦੀ ਹੁਣ ਕ੍ਰਾਂਤੀ ਆ ਰਹੀ ਹੈ ਅੱਜ ਬੱਖਰਾ ਟ੍ਰੈਂਡ ਅੱਜ ਬੱਖਰਾ ਟ੍ਰੈਂਡ ਦੇਖੋ ਨਾ ਸਾਡੇ ਬੇਟਿਆਂ ਨੇ ਸਾਡੇ ਵੀਰਿਆਂ ਨੇ ਸਾਡੀਆਂ ਭੈਣਾਂ ਨੇ ਮਾਮਾ ਨੇ ਬੱਚੀਆਂ ਨੇ ਨੋਹਾਂ ਨੇ ਸਭ ਨੇ ਜੁਨੀਆ ਕੇਸਰੀ ਲਾਈਆਂ ਨੇ ਸਰਦਾਰ ਭਗਤ ਸਿੰਘ ਦਾ ਹਾਂਜੀ ਤੇ ਕਿਹੜਾ ਪਿੰਡ ਆ ਹਾਂਜੀ ਮੇਰਾ ਨਾਮ ਜੀ ਗੁਰਦੇਵ ਸਿੰਘ ਸਾਬਾ ਸਰਪੰਚ ਮੈਂ ਪਿੰਡ ਬੋਦੀ ਦੀ ਕੋਈ ਤੋਂ ਆ ਜੀ ਤਾਂ VOTING ਸ਼ੁਰੂ ਹੋ ਗਈ ਹੈ ਜੀ 8 ਵਜੇ ਦੀ ਤਾਂ ਬੜਾ ਸ਼ਾਂਤਮਈ ਬੜਾ ਵਧੀਆ ਮਾਹੌਲ ਹੈ ਇੱਕ ਥੋੜਾ ਜਿਹਾ ਮੌਸਮ ਸਰਦੀ ਵਾਲਾ ਹੋਣ ਕਰਕੇ ਨਾ ਜੀ ਲੋਕ ਥੋੜੇ ਹਲੇ ਉਠਾ ਟਰੇ ਨੇ ਇਸ ਕਰਕੇ ਥੋੜਾ ਜਿਹਾ ਕਰੋਡ ਘਟਾ ਹੈ ਇਸ ਕਰਕੇ ਪਰਚੀਆਂ ਲੈ ਰਹੇ ਨੇ ਤੇ ਸਾਰੇ ਜਾਨੀ ਇੱਥੇ ਬਿਲਕੁਲ ਬਹੁਤ ਵਧੀਆ ਤਰੀਕੇ ਲੋਕ ਪੱਲੀ ਬੀ ਵੇਖਿਆ ਕਿ ਇੰਦੀ ਸਪੀਡ ਨਾਲ ਵੀ ਵੋਟਾਂ ਪਾਣ ਆ ਰਹੇ ਨੇ ਤੇ ਬਲੌਕ ਸੰਭਤੀਆਂ ਜਿਲ੍ਹਾ ਪ੍ਰਸ਼ਾਸਨ ਦੀਆਂ ਚੋਣਾਂ ਬੜੀਆਂ ਠੰਡੀਆਂ ਹੁੰਦੀਆਂ ਤੇ ਸਰਦੀ ਦੇ ਮਾਹੌਲ ਚ ਵੀ ਲੋਕੀ ਵੋਟਾਂ ਪਾਣ ਲਗਾਤਾਰ ਆ ਰਹੇ ਆ ਹਾਂਜੀ ਹਾਂਜੀ ਇਹ ਨਾ ਇਲੈਕਸ਼ਨ ਚਲੋ ਥੋੜੀ ਪਰ ਚਲੋ ਇਲੈਕਸ਼ਨ ਗਰਮ ਹੋ ਗਈ ਜੀ ਬਟਾਲੇ ਦੀ ਜ਼ਿਆਦਾ ਇਸ ਕਰਕੇ ਬੜਾ ਸਾਰੇ ਜਣ ਉਤਸ਼ਾਹ ਹੈ ਸਾਰੇ ਭਰਾਵਾਂ ਚ ਉਹਨਾਂ ਨੇ ਸਾਰਿਆਂ ਨੇ ਇਹੀ ਆ ਵੀ ਚਲੋ ਕਿਸੇ ਨੇ ਜਿਹੜੀ ਆਵਾਜ਼ ਕੱਢੀ ਹੈ ਸਾਡੇ ਭਰਾਵਾਂ ਨੇ ਮੋਤ ਵੇਰ ਰਹੇ ਆਂ ਜੀ ਉਹਦੀ ਆਵਾਜ਼ ਪੂਰੀ ਸਿਰੇ ਤੱਕ ਲੈ ਕੇ ਜਾਣੀ ਹੈ ਇੱਕ ਸੀ ਤਾਂ ਡਿਪਿੰਡ ਚ ਬੜੀ ਖਾਸ ਦੇਖਣ ਨੂੰ ਮਿਲੀ ਹੈ ਕਿ ਸਾਰਿਆਂ ਨੇ ਬਸੰਤੀ ਰੰਗ ਦੀਆਂ ਪੱਕਾ ਬੰਦੀਆਂ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਸਾਡੇ ਨਾਲ ਜੀ ਆਪਾਂ ਇਸ ਕਰਕੇ ਸਾਰੇ ਯੂਥ ਨੇ ਸਾਰੇ ਨਗਰ ਨੇ ਪਰਿਵਾਰ ਨੇ ਹੀ ਸਲਾਹ ਕੀਤੀ ਸੀ ਕਿ ਭਗਤ ਸਿੰਘ ਦੀ ਸੋਚ ਵਾਲੀ ਆਈਡਲ ਭਗਤ ਸਿੰਘ ਵਾਲਾ ਵੀ ਬਿਲਕੁਲ ਅਲੱਗ ਕੋਈ ਚੀਜ਼ ਨਹੀਂ ਕਿਉਂਕਿ ਜਿਸ ਤਰ੍ਹਾਂ ਦੇਖਿਆ ਜੀ ਇਹਨਾਂ ਨੇ ਜਿਹੜੇ ਕਾਂਗਰਸੀ ਨੇ ਸ਼ਰਾਬ ਕੈਸਾ ਫੂਟ ਪਤਾ ਨਹੀਂ ਕੀ ਕੁਝ ਇਹਨਾਂ ਨੇ ਕੀਤਾ ਪਰ ਇਸ ਕਰਕੇ ਸਾਰੇ ਨਗਰ ਨੇ ਆ ਜਿਹੜਾ ਇਸ ਟਾਈਮ ਵੀ ਥੋੜੇ ਘਟਨੇ ਨਾ ਇਹ ਵਿਚਾਰੇ ਸਾਰੇ ਰਾਤ ਜਾਗਦੇ ਰਹੇ ਸਾਰੇ ਤੇ ਇਸ ਕਰਕੇ ਵੀ ਉਹ ਚੀਜ਼ ਇਹਨਾਂ ਨੇ ਬਿਲਕੁਲ ਕਟਿਆ ਵੀ ਆਪਾਂ ਜੀ ਜਿਹੜੀ ਚੀਜ਼ ਹੈ ਉਹ ਠੋਕੇ ਕਰਾਂਗੇ ਕੋਈ ਲਾਲਚ ਨਹੀਂ ਕੋਈ ਕੁਸ਼ ਨਹੀਂ ਤੇ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ ਕਿ ਮੈਂ ਮੌਜੂਦਾ ਪੰਚਾਇਤ ਮੈਂਬਰ ਕੁਲਵਿੰਦਰਪੁਰ ਅਸੀਂ ਤੁਹਾਡੇ ਪਿੰਡ 'ਚ ਇੱਕ ਬੜਾ ਵੱਖਰਾ ਜਿਹਾ ਮਾਹੌਲ ਦੇਖਣ ਨੂੰ ਮਿਲਿਆ ਔਰਤਾਂ ਨੇ ਬਸੰਤੀ ਚੁੰਨੀਆਂ ਤੇ ਮਰਦਾਂ ਨੇ ਪੱਕਾ ਫਰਨੀ ਇਹਦਾ ਖਾੜ ਇਹ ਸਰ ਅੱਜ ਕੱਲ ਦਾ ਇਹ ਨਾ ਹੁਣ ਦੇ ਆਉਣ ਵਾਲੇ ਸਮੇਂ ਦਾ ਇਨਕਲਾਬ ਆ ਆਪ ਆਦਮੀ ਦਾ ਇਨਕਲਾਬ ਆ ਜਿਹੜਾ ਅਸੀਂ ਲਿਆਉਣੀ ਨਾ ਕ੍ਰਾਂਤੀ ਲਿਆਉਣੀ ਆ ਕੋ ਸਾਡੀ ਆਪ ਆਦਮੀ ਦੀ ਹੁਣ ਕ੍ਰਾਂਤੀ ਆ ਰਹੀ ਹੈ ਅੱਜ ਬੱਖਰਾ ਟ੍ਰੈਂਡ ਅੱਜ ਬੱਖਰਾ ਟ੍ਰੈਂਡ ਦੇਖੋ ਨਾ ਸਾਡੇ ਬੇਟਿਆਂ ਨੇ ਸਾਡੇ ਵੀਰਿਆਂ ਨੇ ਸਾਡੀਆਂ ਭੈਣਾਂ ਨੇ ਮਾਮਾ ਨੇ ਬੱਚੀਆਂ ਨੇ ਲੋਹਾਂ ਨੇ ਸਭ ਨੇ ਜੁਨੀਆ ਕੇਸਰੀ ਲਈਆਂ ਨੇ ਸਰਦਾਰ ਭਗਤ ਸਿੰਘ ਦਾ ਹਾਂ ਜੀ ਤੇ ਕਿਹੜਾ ਪਿੰਡ ਆ ਹਾਂ ਜੀ ਮੇਰਾ ਨਾਮ ਜੀ ਗੁਰਦੇਵ ਸਿੰਘ ਸਾਹਾ ਸਰਪੰਚ ਮੈਂ ਪਿੰਡ ਬੋਦੀ ਦੀ ਕੁਈ ਤੋਂ ਆ ਜੀ ਤਾਂ VOTING ਸ਼ੁਰੂ ਹੋ ਗਈ ਹੈ ਜੀ 8 ਵਜੇ ਦੀ ਤਾਂ ਬੜਾ ਸ਼ਾਂਤਮਈ ਬੜਾ ਵਧੀਆ ਮਾਹੌਲ ਹੈ ਇੱਕ ਥੋੜਾ ਜਿਹਾ ਮੌਸਮ ਸਰਦੀ ਵਾਲਾ ਹੋਣ ਕਰਕੇ ਨਾ ਜੀ ਲੋਕ ਥੋੜੇ ਹਲੇ ਉਠਾ ਟਰੇ ਨੇ ਇਸ ਕਰਕੇ ਥੋੜਾ ਜਿਹਾ ਕਰੋਡ ਘਟ ਹੈ ਇਸ ਕਰਕੇ ਪਰਚੀਆਂ ਲੈ ਰਹੇ ਨੇ ਤੇ ਸਾਰੇ ਜਾਨੀ ਇੱਥੇ ਬਿਲਕੁਲ ਬਹੁਤ ਵਧੀਆ ਤਰੀਕੇ ਲੋਕ ਦੇਲੀ ਵੀ ਵੇਖਿਆ ਕਿ ਐਡੀ ਸਪੀਡ ਨਾਲ ਵੀ ਵੋਟਾਂ ਪਾਣ ਆ ਰਹੇ ਨੇ ਤੇ ਬਲੌਕ ਸ਼ੰਕਤੀ ਦੀਆਂ ਜਿਲ੍ਹਾ ਪ੍ਰਸ਼ਾਸਨ ਦੀਆਂ ਸੂਣਾ ਬੜੀਆਂ ਠੰਡੀਆਂ ਹੁੰਦੀਆਂ ਤੇ ਸਰਦੀ ਦੇ ਮਾਹੌਲ ਚ ਵੀ ਲੋਕੀ ਵੋਟਾਂ ਪਾਣ ਲਗਾਤਾਰ ਆ ਰਹੇ ਆ ਹਾਂਜੀ ਹਾਂਜੀ ਇਹ ਨਾ ਇਲੈਕਸ਼ਨ ਚਲੋ ਥੋੜੀ ਪਰ ਚਲੋ ਇਲੈਕਸ਼ਨ ਗਰਮ ਹੋ ਗਈ ਜੀ ਬਟਾਲੇ ਦੀ ਜ਼ਿਆਦਾ ਇਸ ਕਰਕੇ ਬੜਾ ਸਾਰੇ ਜਣ ਉਤਸ਼ਾਹ ਹੈ ਸਾਰੇ ਭਰਾਵਾਂ ਚ ਉਹਨਾਂ ਨੇ ਸਾਰਿਆਂ ਨੇ ਇਹੀ ਹੈ ਵੀ ਚਲੋ ਕਿਸੇ ਨੇ ਜਿਹੜੀ ਆਵਾਜ਼ ਕੱਢੀ ਹੈ ਸਾਡੇ ਭਰਾਵ ਨੇ ਮੋਤ ਪੇ ਰਹੇ ਨਹੀਂ ਉਹਦੀ ਆਵਾਜ਼ ਪੁਲਿਸਰੇ ਤੱਕ ਲੈ ਕੇ ਜਾਣੀ ਹੈ ਇੱਕ ਸੀ ਤਾਂ ਡਿਫਰੈਂਟ ਚ ਬੜੀ ਖਾਸ ਦੇਖਣ ਨੂੰ ਮਿਲੀ ਹੈ ਕਿ ਸਾਰਿਆਂ ਨੇ ਬਸੰਤੀ ਰੰਗ ਦੀਆਂ ਪੱਕਾ ਪੱਦੀਆਂ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਸਾਡੇ ਨਾਲ ਜੀ ਆਪਾਂ ਇਸ ਕਰਕੇ ਸਾਰੇ ਯੂਥ ਨੇ ਸਾਰੇ ਨਗਰ ਨੇ ਪਰਿਵਾਰ ਨੇ ਹੀ ਸਲਾਹ ਕੀਤੀ ਸੀ ਕਿ ਭਗਤ ਸਿੰਘ ਦੀ ਸੋਚ ਵਾਲੀ ਆਈਡਲ ਭਗਤ ਸਿੰਘ ਵਾਲਾ ਵੀ ਬਿਲਕੁਲ ਅਲੱਗ ਕੋਈ ਚੀਜ਼ ਨਹੀਂ ਕਿਉਂਕਿ ਜਿਸ ਤਰ੍ਹਾਂ ਦੇਖਿਆ ਜੀ ਇਹਨਾਂ ਨੇ ਜਿਹੜੇ ਕਾਂਗਰਸੀ ਨੇ ਸ਼ਰਾਬ ਪੈਸਾ ੂਟ ਪਤਾ ਨਹੀਂ ਕੀ ਕੁਝ ਇਹਨਾਂ ਨੇ ਕੀਤਾ ਪਰ ਇਸ ਕਰਕੇ ਸਾਰੇ ਨਗਰ ਨੇ ਆ ਜਿਹੜਾ ਇਸ ਟਾਈਮ ਵੀ ਥੋੜੇ ਘਟਨੇ ਨਾ ਇਹ ਵਿਚਾਰੇ ਸਾਰੇ ਰਾਤ ਜਾਗਦੇ ਰਹੇ ਸਾਰੇ ਤੇ ਇਸ ਕਰਕੇ ਵੀ ਉਹ ਚੀਜ਼ ਇਹਨਾਂ ਨੇ ਬਿਲਕੁਲ ਕਟਿਆ ਵੀ ਆਪਾਂ ਜੀ ਜਿਹੜੀ ਚੀਜ਼ ਆ ਉਹ ਠੋਕ ਕੇ ਕਰਾਂਗੇ ਕੋਈ ਲਾਲਚ ਨਹੀਂ ਕੋਈ ਕੁਸ਼ ਨਹੀਂ ਤੇ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ